ਕਿਹਾ ਬੜਾ ਵਾ ਬਾਬਾ ਜੀ, ਇਹ ਗੱਲ ਵੀ ਬੜਾ ਸਾਰਿਆਂ ਨੂੰ ਕਿਹਾ, ਪਰ ਇਹਨਾਂ
ਹੂੰ ਹੂੰ ਅੱਛਾ, ਕਿਸੇ ਨੇ ਹੈਲਪ ਨਹੀਂ ਕੀਤੀ?
ਪਰ ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ।
ਤੇ ਬਾਬੇ ਹੁਣ ਨਾ ਇੱਕ ਕੰਮ ਕਰਿਓ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਵਾ, ਕੋਈ ਨਾ ਕੋਈ ਫੜੇ ਬਾਂਹ, ਫਿਰ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਿਹਾ ਕਰੋ, ਕਿਉਂਕਿ ਜਦੋਂ ਕੋਈ ਇਨਸਾਨ ਕੰਮ ਨਹੀਂ ਆਉਂਦਾ ਫਿਰ ਗੁਰੂ ਕੰਮ ਆਉਂਦਾ।
ਕਵਾਂਗੇ ਮਹਾਰਾਜ, ਕਵਾਂਗੇ,
ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹੋ, ਗੁਰੂ ਰਾਮਦਾਸ ਪਾਤਸ਼ਾਹ ਜ਼ਰੂਰ ਲੈ ਕੇ ਜਾਣਗੇ।
ਗੁਰੂ ਕੰਮ ਆਉਂਦਾ। ਠੀਕ ਹੈ, ਠੀਕ ਹੈ।
ਵਿਸ਼ਵਾਸ ਹੈਗਾ ਨਹੀਂ ਹੈਗਾ ਮਹਾਰਾਜ ਤੇ?
ਮੈਂ ਨਾ ਬੜਾ ਵਾ ਮਹਾਰਾਜ, ਉਹਨਾਂ ਦੀ ਆਸਰੇ ਮੈਂ ਤੁਰਿਆ ਫਿਰਨ ਡਿਆ।
ਹੂੰ ਗੁਰੂ ਰਾਮਦਾਸ ਪਾਤਸ਼ਾਹ ਦੇ।
ਇੱਥੋਂ ਘਰੋਂ ਜਾਣਾ ਗੱਡੀ ਲੈ ਕੇ, ਉੱਥੇ ਬਾਬੇ ਟੱਲ ਖੜੋਣਾ, ਪਹਿਲੋਂ ਮੱਥਾ ਟੇਕਣਾ, ਗੁਰੂ ਰਾਮਦਾਸ ਨੂੰ ਟੇਕਣਾ, ਬਾਬੇ ਟੱਲ ਨੂੰ ਟੇਕਣਾ, ਮਾਤਾ ਕੌਲਾਂ ਨੂੰ ਨਮਸਕਾਰ ਕਰਨਾ ਵੀ ਮਹਾਰਾਜ ਤੁਸੀਂ
ਹੂੰ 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 ਤੇ ਮੱਥਾ ਟੇਕਣਾ। ਹੂੰ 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 ਹੂੰ
ਇੱਧਰ ਤੇ ਚਲਾਉਂਦੇ ਗੁਰੂ ਰਾਮਦਾਸ ਨਗਰੀ ਦੀ ਚਲਾਉਂਦੇ ਨਹੀਂ।
ਉੱਥੇ ਤੇ ਚਲਾਉਣ ਡੇ ਮੈਂ।
ਤੁਸੀਂ ਕੰਮ ਕਰਿਓ, ਤੁਸੀਂ ਹੁਣ ਬੰਦਿਆਂ ਨੂੰ ਕਹਿਣਾ ਛੱਡ ਦਿਓ, ਗੁਰੂ ਰਾਮਦਾਸ ਨੂੰ ਕਹੋ ਕਿ ਮਹਾਰਾਜ ਮੇਰਾ ਰਿਕਸ਼ਾ ਚੋਰੀ ਹੋ ਗਿਆ, ਮੇਰੀ ਤਾਂ ਰੋਜੀ ਰੋਟੀ ਉਹੀ ਸੀ।
ਠੀਕ ਹੈ। ਮੈਂ ਬਾਬਾ ਜੀ ਰਾਤ ਦਿਨੇ ਰੋਂਦਾ ਵਾਂ, ਹਿਸਾਬ ਕਰਦੇ ਯਾਰ, ਉਹਨਾਂ ਨੂੰ ਉਹਨਾਂ ਗਾੜੀ ਫਰਿਆਦ ਆ, ਹੋਰ ਬੰਦੇ ਗਾੜੀ ਕੀ ਆ।
ਹੂੰ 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 ਗੁਰੂ ਨੂੰ ਕੀਤੀ ਅਰਦਾਸ ਉਹ ਜ਼ਰੂਰ ਭਾਉਂਦੀ ਆ।
ਬਾਬਾ ਜੀ, ਬਾਬਾ ਜੀ।
ਤੁਸੀਂ ਅਰਦਾਸ ਬੇਨਤੀ ਕਰਿਓ, ਆਪਾਂ ਇਹੀ ਚੀਜ਼ ਦੇਖਣੀ ਹੈ ਕਿ ਤੁਸੀਂ ਅਰਦਾਸ ਕਿਵੇਂ ਕਰਦੇ ਹੋ, ਠੀਕ ਹੈ? ਤੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਨੂੰ ਕਿਵੇਂ ਅਰਦਾਸ ਕਰਨੀ ਹੈ। ਜਦੋਂ ਦੁਨੀਆ ਸਾਥ ਛੱਡ ਦੇਵੇ ਫਿਰ ਧੰਨ ਬਾਬਾ ਦੀਪ ਸਿੰਘ ਸਹਾਈ ਹੁੰਦੇ ਹੋਏ, ਠੀਕ ਹੈ?
ਚਲੋ ਕੋਈ ਗੱਲ, ਠੀਕ ਹੈ, ਠੀਕ ਹੈ, ਗੱਲ ਸਹੀ ਹੁੰਦੇ ਆ, ਹੁੰਦੇ ਆ, ਹੁੰਦੇ ਆ। ਇਹਦੇ ਨੇ
ਕਿੰਨੇ ਪੈਸੇ ਕਮਾਉਂਦੇ ਸੀ ਰੋਜ਼ ਦੇ ਹੁਣ?
ਰੋਜ਼ ਦਾ ਬਾਬਾ ਜੀ ਉਹ ਦੋ ਤਿੰਨ ਸੌ, ਦੋ ਤਿੰਨ ਸੌ, ਢਾਈ ਸੌ ਬਣਦਾ ਸੀਗਾ ਹਿਸਾਬ ਕਰ।
ਤੇ ਹੁਣ ਵਿਹਲੇ?
ਹੁਣ ਵਿਹਲੇ ਤੁਰਿਆ ਫਿਰਦੇ ਇਹਨਾਂ ਨੂੰ ਪੁੱਛੋ ਖਾਂ, ਇਹਨਾਂ ਦੇ ਉੱਥੇ ਮਿਲਦੇ ਰਹਿੰਦੇ ਆ, ਵਿਹਲੇ ਹੀ ਆ ਆਪਾਂ, ਜਿੱਥੇ ਲੱਗਾ ਇਹ।
ਹੂੰ ਜਦੋਂ ਰਿਕਸ਼ਾ ਚੋਰੀ ਹੋ ਗਿਆ ਉਦੋਂ ਤਾਂ ਵਿਹਲੇ ਹੀ ਹੋ। ਹੂੰ ਚਲੋ ਕੋਈ ਨਹੀਂ, ਤੁਸੀਂ ਉੱਥੇ ਪਹੁੰਚੋ, ਮੈਂ ਤੁਹਾਨੂੰ ਮਿਲਦਾ ਢਾਈ ਵਜੇ, ਫਿਰ ਆਪਾਂ ਕੁਝ ਕਰਦੇ ਹਾਂ, ਠੀਕ ਆ?
ਹਾਂ
ਹਾਂਜੀ ਬਜ਼ੁਰਗੋ, ਕਰ ਲਈ ਅਰਦਾਸ? ਕਰ ਲਈ ਅਰਦਾਸ?
ਹਾਂ, ਕਰ ਲਈ ਮਹਾਰਾਜ। ਮੈਂ ਤੇ ਉਹਦੇ ਨਾਲ ਹੀ ਆ ਕੇ ਡੇਢ ਵਜੇ ਦੇ ਆ ਕੇ ਖੜੋਤਾ, ਉੱਥੋਂ ਸਿੱਧਾ ਆਇਆ ਤੇ ਸਿੱਧਾ ਇੱਥੇ ਆ ਗਿਆ।
ਰਿਕਸ਼ਾ ਠੀਕ ਆ?
ਬਸ ਠੀਕ ਹੈ ਜੀ, ਠੀਕ ਹੈ ਮਹਾਰਾਜ।
ਹੁਣ ਤੇ ਨਹੀਂ ਮਨ ਚ ਹੈਗਾ ਕਿ ਗੁਰੂ ਗੁਰੂ ਰਾਮਦਾਸ ਹੈਗਾ?
ਨਹੀਂ ਨਹੀਂ, ਹੈਗਾ ਜੀ, ਹੈਗਾ ਮਹਾਰਾਜ।
ਹੈਗਾ।
ਅਸੀਂ ਤਾਂ ਬੜੇ ਚਿਰ ਦਾ ਮੰਨਣ ਡਏ ਆ ਅੱਜ ਕੱਲ੍ਹ ਵੀ ਉਹਨਾਂ ਦੀ ਆਸਰੇ ਮੈਂ ਜੀਣ ਡਿਆ। ਵੇਖੋ
ਮੈਂ ਤੁਹਾਨੂੰ ਪਹਿਲੇ ਕੀ ਕਿਹਾ ਸੀ, ਜਿਸ ਦਿਨ ਬੰਦਿਆਂ ਤੋਂ ਆਸ ਖਤਮ ਹੋ ਜੇ ਤੇ ਬਾਬਾ ਦੀਪ ਸਿੰਘ ਤੇ ਗੁਰੂ ਰਾਮਦਾਸ।
ਖਤਮ ਹੋ ਜੇ। ਹਾਂਜੀ,
ਹੁਣ ਇਹ ਗੱਲ ਪੱਕੀ ਕਰ ਲਓ, ਗੁਰੂ ਜੋ ਵੀ ਕਰਦਾ ਨਾ ਉਹ ਸਹੀ ਕਰਦਾ।
ਪੱਕੀ ਪੱਕੀ ਪੱਕੀ। ਚਲੋ,
ਤੁਹਾਡਾ ਪੁਰਾਣਾ ਰਿਕਸ਼ਾ ਖਰਾਬ ਹੋ ਗਿਆ ਸੀ, ਮਹਾਰਾਜ ਨੇ ਨਵਾਂ ਦੇਣਾ ਸੀ ਤੇ ਉਹਦੇ ਕਰਕੇ ਤੁਹਾਡਾ ਪੁਰਾਣਾ ਰਿਕਸ਼ਾ ਚੋਰੀ ਹੋ ਗਿਆ। ਨਾ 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 ਬਾਬਾ ਜੀ, ਤੁਸੀਂ ਵੱਡੇ ਮੇਰੇ ਨਾਲੋਂ, ਠੀਕ ਹੈ ਨਾ?
ਪਰ ਨਹੀਂ, ਫੇਰ ਵੀ ਨਾ ਤੁਹਾਡੀ ਮਿਹਰਬਾਨੀ।
ਹਾਂ, ਨਹੀਂ ਨਹੀਂ, ਮਿਹਰਬਾਨੀ ਗੁਰੂ ਗੁਰੂ ਸਾਹਿਬ ਦੀ।
ਫੇਰ ਵੀ ਵੇਖੋ, ਉਹ ਜਿਸ ਤਰ੍ਹਾਂ ਕਹਿੰਦੇ ਨੇ ਬੇੜੀ ਮਲਾਹ ਬਿਨਾਂ ਨਹੀਂ ਚੱਲਦੀ, ਲੱਗੀ ਸਮਝ।
ਨਹੀਂ ਨਹੀਂ, ਸ਼ੁਕਰ ਹੈ ਤੁਸੀਂ ਉਹਨਾਂ ਇਹਨੂੰ ਚਲਾ ਕੇ ਵੇਖੋ।
ਹੁਣ ਜੇ ਸਵਾਰੀਆਂ ਕਹਿਣ ਤੇ ਵੀ ਅਸੀਂ ਲੈ ਜਾਂਗੇ ਬੇੜੀ ਤੇ ਨਹੀਂ ਲੰਘਦੀ।
ਚਲੋ ਪਿਆਰੇ, ਉਹਨੂੰ ਚਲਾਓ ਚਲਾਓ ਮਾੜਾ ਜਿਹਾ ਘੁਮਾ ਕੇ ਲੈ ਕੇ ਅੰਦਰ ਜਾ ਕੇ ਸ਼ੁਕਰਾਨਾ ਕਰਕੇ ਆਓ।
ਜੋ ਕੀਤਾ ਵਾ ਸੋਹਣਾ ਕੀਤਾ।
ਚਲੋ ਚਲੋ ਲੈ ਕੇ ਆਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹਾਂਜੀ ਪਿਆਰਿਓ, ਖੁਸ਼ ਜੇ?
ਹਾਂ ਜੀ, ਕੁਛ ਬਹੁਤ
ਹੈ ਹੈ ਹੁਣ ਤਾਂ ਨਹੀਂ ਮਨ ਚ ਕੁਛ ਹੈਗਾ ਗਿਲਾ ਸ਼ਿਕਵਾ ਗੁਰੂ ਨਾਲ?
ਨਹੀਂ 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 ਬਾਬਾ ਜੀ, ਹੁਣ ਬਾਬਾ ਜੀ ਕੋਈ ਕੋਈ ਸ਼ਿਕਾਇਤ ਕੋਈ ਸ਼ਿਕਵਾ ਨਹੀਂ, ਜੋ ਕੁਛ ਆ ਬੜਾ ਕੁਛ।
ਤੁਹਾਡਾ ਨਾ ਪੁਰਾਣਾ, ਹਾਂ ਤੁਹਾਡਾ ਨਾ ਪੁਰਾਣਾ ਰਿਕਸ਼ਾ ਹੋ ਗਿਆ ਸੀ ਬੜਾ ਪੁਰਾਣਾ, ਤੇ ਗੁਰੂ ਰਾਮਦਾਸ ਨੂੰ ਉਹ ਚੰਗਾ ਨਹੀਂ ਲੱਗਾ ਗੁਰਸਿੱਖ ਦਾ, ਇਸ ਕਰਕੇ ਤੁਹਾਨੂੰ ਨਵਾਂ ਦੇਣਾ ਸੀ।
ਹਾਂਜੀ ਹਾਂਜੀ, ਚੰਗਾ ਨਹੀਂ ਲੱਗਾ। ਚਲੋ ਚਲੋ ਚਲੋ,
ਉਹ ਵੀ ਦੇਖੋ ਟਾਇਰ ਵੀ ਇਹਦੇ ਹੈਵੀ ਜੇ, ਉਹ ਦੂਜੇ ਟਾਇਰ ਆ, ਭਾਵੇਂ ਤੁਸੀਂ ਢੋਆ ਢਵਾਈ ਦਾ ਕੰਮ ਵੀ ਇੱਥੇ ਕਰ ਸਕਦੇ ਹੋ।
ਆਹੋ, ਨਹੀਂ ਠੀਕ ਆ, ਰਿਮ ਵੀ ਮੋਟੇ ਆ।
ਮੋਟੇ ਰੇਮਾ।
ਤਾਰਾਂ ਵਾਲੇ ਨਹੀਂ, ਤਾਰਾਂ ਤੇ ਟੁੱਟ ਟੁੱਟ ਜਾਂਦੀਆਂ ਕੁੱਤੀ 'ਚ ਵੱਜ ਕੇ।
ਹੁਣ ਤਾਂ ਹੋ ਜੂਗਾ, ਰੋਟੀ ਸੋਹਣੀ ਚੱਲ ਪੂਗੀ।
ਹੋ ਜੇ ਚਲੋ ਦੇਣ ਵਾਲੇ ਉਹ ਆ, ਕੁਛ ਤੁਸੀਂ ਜੇ।
ਨਹੀਂ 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 ਅਸੀਂ ਨਹੀਂ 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 ਮਹਾਰਾਜ ਦਾ, ਮਹਾਰਾਜ ਦਾ, ਮਹਾਰਾਜ ਦਾ, ਹਾਂ, ਗੁਰੂ ਰਾਮਦਾਸ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਦਾ।
ਇੰਨਾ ਹੀ ਬੜਾ ਜਿਹੜਾ ਗਰੀਬ ਦੇ ਮੂੰਹ ਤੇ ਰੋਟੀ ਪਾ ਦਿੱਤੀ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ ਜੀ। ਚਲੋ ਆਪਾਂ ਹੁਣ ਕਹਿ ਦਈਏ ਸਵਾਸ ਸਵਾਸ ਗੁਰੂ ਰਾਮਦਾਸ ਬੋਲੀਏ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਠੀਕ ਹੈ ਜੀ। ਸਵਾਸ ਸਵਾਸ ਗੁਰੂ ਰਾਮਦਾਸ ਬੋਲੀਏ, ਗੁਰੂ ਰਾਮਦਾਸ ਬੋਲੀਏ, ਗੁਰੂ ਰਾਮਦਾਸ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਗੁਰੂ ਤੇ ਭਰੋਸਾ ਰੱਖੋ, ਗੁਰੂ ਰਾਮਦਾਸ ਜਿੰਦਾ ਜਾਗਦਾ ਗੁਰੂ ਜੇ, ਉਹ ਬੇਅੰਤ ਗੁਰੂ ਜੇ, ਉਹ ਇੱਥੇ ਹਾਜ਼ਰ ਨਾਜ਼ਰ ਜੇ।
ਹਾਂਜੀ ਹਾਂਜੀ,
ਠੀਕ ਹੈ ਜੀ, ਕਦੀ ਵੀ ਅਰਦਾਸ ਕਰਨੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੋ, ਉਹ ਮੇਰੇ ਵਰਗਿਆਂ ਨੂੰ ਕਈਆਂ ਨੂੰ ਭੇਜ ਦੂਗਾ।
ਠੀਕ ਹੈ, ਠੀਕ ਹੈ, ਠੀਕ ਹੈ, ਕਰੋ
ਠੀਕ ਹੈ,
ਕਰਾਂਗੇ ਮਹਾਰਾਜ। ਮੈਂ ਤਾਂ ਰੋਜ਼ ਹੀ ਜਦੋਂ ਸਵੇਰੇ ਜਾਈਦਾ, ਪਹਿਲਾਂ ਉਹਨਾਂ ਨੂੰ ਮੱਥਾ ਟੇਕੀਦਾ, ਫੇਰ ਸਵਾਰੀ ਵੱਲ ਧਿਆਨ ਕਰੀਦਾ।
ਹਾਂ ਹਾਂ, ਠੀਕ ਹੈ, ਠੀਕ ਹੈ, ਕੋਈ ਨਾ।
ਬਾਕੀ ਵੇਖੋ ਉਹਨਾਂ ਦੇ ਆਸਰਾ ਵਾ ਨਾ, ਦੋ ਢਾਈ ਸੌ ਤਿੰਨ ਸੌ ਦੇ ਹੀ ਦਿੰਦੇ ਆ।
ਹਾਂ ਹਾਂ ਹਾਂ, ਦਿੰਦੇ ਆ, ਦਿੰਦੇ ਆ, ਹਾਂ ਦਿੰਦੇ ਆ, ਦਿੰਦੇ ਆ, ਹਾਂ
ਐਵੇਂ ਕਈ ਤੇ ਕਹਿੰਦੇ ਨੇ ਨਹੀਂ ਦਿਹਾੜੀ ਬਣਦੀ, ਅਸੀਂ ਕਹਿੰਦੇ ਵੀ ਰੋਟੀ ਦਿੰਦੇ ਆ। ਸਾਨੂੰ ਤਾਂ ਆਪੋ ਆਪਣੇ ਢਿੱਡ ਦਾ, ਉਹਨੂੰ ਹਰ ਇੱਕ ਦਾ ਹੀ ਆ
ਠੀਕ ਹੈ ਬਾਬਾ ਜੀ, ਠੀਕ ਹੈ ਪਿਆਰਿਓ, ਅੱਜ ਤੋਂ ਬਾਅਦ ਇਹ ਰਿਕਸ਼ਾ ਤੁਹਾਡਾ ਜੇ, ਰੋਟੀ ਕਮਾਓ ਤੇ ਗੁਰੂ ਦਾ ਸ਼ੁਕਰਾਨਾ ਕਰੋ।
ਦੇਣੀ ਉਹਨੂੰ। ਕੋਈ ਗੱਲ ਨਹੀਂ ਮਹਾਰਾਜ।
ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਲੈ ਜਾਓ ਬਾਬਾ ਜੀ, ਲੈ ਜਾਓ। ਕਿ ਨਵੀਂ ਕਾਰ ਮਿਲ ਗਈ ਆ।
ਖਾਲਸਾ ਜੀ।